ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਮੇਰਾ ਨਵਾਂ ਵਲੌਗ। ਇਹ ਕੱਲ੍ਹ ਦਾ ਸ਼ਾਮ ਦਾ ਵਲੌਗ, ਜਦੋਂ ਅਸੀਂ ਚਿੜੀਆਂ ਦੇ ਆਲਣੇ ਲਾਏ ਸੀ, ਤੇ ਅੱਜ ਦਾ ਵਲੌਗ, ਇਹ 2 ਦਿਨ ਦਾ ਮਿਕਸ ਮਤਲਬ ਕਿ ਵਲੌਗ ਆ। ਤੇ ਵਿੱਚੋਂ ਵਿੱਚੋਂ ਛੋਟੀਆਂ ਛੋਟੀਆਂ ਕਲਿੱਪਾਂ ਲਈਆਂ ਹੋਈਆਂ। ਤੇ ਪਲੀਜ਼ ਜਿਹੜਾ ਜਿਹੜਾ ਮੇਰਾ ਵਲੌਗ ਦੇਖਦਾ, ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। ਤੇ ਹੁਣ ਦੇਖੋ ਤੁਸੀਂ ਸਾਡਾ ਵਲੌਗ। ਇਹ ਆ ਜੀ ਉਹ ਘਰ ਜਿਹੜੇ ਅਸੀਂ ਮੰਗਾਏ ਸੀ ਚਿੜੀਆਂ ਦੇ। ਆਹ ਦੇਖੋ, ਇੱਕ ਇਹ ਵਾਲਾ ਤੇ ਇੱਕ ਆਹ ਵਾਲਾ ਵਾ ਬਲੂ। ਇਹ ਕੱਲ੍ਹ ਨੂੰ ਇੰਸਟਾਲ ਕਰਾਂਗੇ ਕਿਉਂਕਿ ਇਹਦੇ ਵਾਸਤੇ ਡਰਿਲ ਚਾਹੀਦੀ ਆ। ਦੋ ਹੋ ਗਏ, ਦੋ, ਤੀਜਾ ਹੈ ਗ੍ਰੀਨ ਤੇ ਚੌਥਾ ਇਹ ਵਾਲਾ ਰੈੱਡ। ਬਹੁਤ ਸੋਹਣੇ ਲੱਗਦੇ। ਫੀਡਰ ਵੀ ਮੰਗਾਇਆ, ਮੈਨੂੰ ਲੱਗਦਾ ਉਹ ਵੀ ਆ ਜਾਊਗਾ। ਉਹ ਵੇਖਿਆ, ਸੋਹਣੇ ਲੱਗਦੇ ਨਾ ਚਾਰੇ। ਚਲੋ ਜੀ, ਤੇ ਲਾ ਲਈਏ ਆਪਾਂ ਘਰ। ਮੈਂ ਸੋਚਿਆ ਸੀ ਕੱਲ੍ਹ ਨੂੰ ਲਾਵਾਂਗੇ, ਫਿਰ ਮੈਂ ਕਿਹਾ ਅੱਜ ਸਾਹਿਲ ਤੈਨੂੰ ਵੀ ਛੁੱਟੀ ਆ। ਅੱਜ 1 ਮਈ ਆ, ਲੇਬਰ ਡੇ। ਲੇਬਰ ਡੇ ਨਹੀਂ ਹੁੰਦਾ 1 ਮਈ? ਹਾਂ। ਹੁਣ ਲਾ ਲੈਂਦੇ ਆ ਜੀ ਆਪਾਂ ਚਿੜੀਆਂ ਦੇ ਘਰ। ਇੱਕ ਅਸੀਂ ਉਹ ਲਾਤਾ ਸੀ, ਉਹ ਵਾਲਾ ਟੈਂਪਰੇਰੀ ਜਿਹਾ ਅੰਦਰ, ਇਹ ਬਾਹਰ ਲਾਵਾਂਗੇ ਵਿਹੜੇ 'ਚ। ਬਿੱਟ ਬਰੀਕ ਲੱਗੂਗੀ ਨਾ? ਬਰੀਕ ਹੈਗੀ ਆ ਆਪਣੇ ਬਿੱਟ ਨਾ? ਆਹ ਦੇਖ ਲਓ ਕੀ ਕਰਦਾ। ਪਗੀ, ਤੂੰ ਕੀ ਕਰਦੀ ਐ ਇੱਥੇ? ਇਹਨੂੰ ਚੱਕਦਾ ਮੈਂ? ਇਹਦੇ ਵਿੱਚ ਲੁਕੀ ਸੀ ਉਹ, ਐਦਾਂ ਲੁਕੀ ਸੀ ਵੀ ਦਿਖਦੀ ਵੀ ਨਹੀਂ ਸੀ ਕਿਸੇ ਨੂੰ। ਗੱਡੀ ਦਾ ਕਵਰ ਆ। ਹਥੌੜੀ ਵੀ ਚਾਹੀਦੀ ਸੀ, ਹੈਨਾ? ਪਹਿਲਾਂ ਥੋੜ੍ਹੀ ਦੱਸਣਾ ਇਹਨੇ। ਉਹ 'ਚ ਨਹੀਂ ਰੱਖ, ਸਾਹਿਲ, ਹਥੌੜੀ ਉਹਦੇ ਵਿੱਚ ਜਿਹੜੀ ਇਹਦੀ ਬਾਲਟੀ ਆ।
ਨਹੀਂ, ਬਸ।
ਨਾ, ਉਹਨੇ ਉਹ ਵੀ ਤੋੜ ਤੇ ਕੱਟੀ ਕਰਿਆ।
ਫਿੱਟ ਹੋ ਜਾਣਾ ਵਾ। ਬੜਾ ਸੋਹਣਾ। ਹਜੇ ਥੋੜ੍ਹੀ, ਹਜੇ ਨਟ ਤੀਰਾ ਕੱਪ ਕੱਟੀਆਂ ਮਾਰਨੀਆਂ ਬਾਅਦ ਚ ਫੇਰ।
ਪੁਰਾਣੇ ਕਾਰੀਗਰ ਨਹੀਂ ਗੇ? ਹੁਣ ਕਿੱਥੇ ਭਲਾ ਲਾਉਣੀ ਆ? ਅੱਛਾ। ਇੱਧਰ ਇਹ ਸਿਕਿਉਰਿਟੀ ਗਾਰਡ। ਇਹ ਤਾਂ ਆ ਹੀ ਲੈਣ ਦੋ ਚਿੜੇ ਚਿੜੀਆਂ, ਇਹਨੇ ਤਾਂ ਰੌਲਾ ਪਾ ਪਾ ਭਜਾ ਦੇਣੇ। ਪੱਗੂ, ਆ ਜਾ ਇੱਧਰ।
ਇਹ ਜੀ ਅਸੀਂ ਮੰਗਾਏ ਹੈਗੇ ਆ, ਆਹ ਦੇਖੋ। आओ सब मिलके गौरैया को बचाएं, अपने घर में एक घोंसला ज़रूर लगाएं। घर में एक चहकता घर, ਸੇਵ ਸਪੈਰੋ ਫਾਊਂਡੇਸ਼ਨ। ਕਿੰਨੀ ਕਿਊਟ ਕਿਊਟ ਜਿਹੀਆਂ ਚਿੜੀਆਂ ਬਣਾਈਆਂ ਹੋਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਬਣੀਆਂ। ਇੱਕ ਇਹ ਵਾਲੀ ਆਹ, ਉਹਨਾਂ ਦਾ ਨੰਬਰ ਆ। ਹਰਿਆਣੇ ਤੋਂ ਮੰਗਾਏ ਉਹ। ਇਕੋ ਫਰੈਂਡਲੀ ਆ ਉਹ, ਮਤਲਬ ਕਿ ਕੋਈ ਕੈਮੀਕਲ ਨਹੀਂ ਇਹਨਾਂ ਵਿੱਚ। ਹੈਲੋ ਗੁੱਲੂ, ਗੁੱਲੂ, ਚਿੜੀਆਂ ਆਇਆ ਕਰਨੀਆਂ ਆਪਣੇ ਘਰ ਹੁਣ, ਚਿੜੀਆਂ ਆਇਆ ਕਰਨੀਆਂ। ਇੱਕ ਚਿੜੀ ਆਈ ਸੀ ਨਾ, ਹੁਣ ਹੋਰ ਆਇਆ ਕਰਨੀਆਂ। ਨਹੀਂ, ਇਹ ਬਿੱਟ ਦੇ ਮੋਹਰੇ ਲੱਗਦਾ ਇਹੋ ਕਿ ਉਦਾਂ ਲੱਗਦਾ? ਚੱਲਦੀ ਨਹੀਂ।
ਉੱਪਰ ਚੜ੍ਹਨਾ ਪੈਣਾ ਧਿਆਨ ਨਾਲ, ਮੀਟਰ ਫੇਰ।
ਆਹ ਲਾ ਲਏ ਜੀ ਅਸੀਂ ਚਿੜੀਆਂ ਦੇ ਘਰ। ਦੇਖ, ਸੋਹਣੇ ਲੱਗਦੇ ਆ ਨਾ ਉਹ ਤਾਂ। ਬਾਪੂ ਨੇ ਕਹਿਣਾ।
ਨਾ, ਕੁਛ ਨਹੀਂ ਹੋਣਾ। ਚਲੋ।
ਹੁਣ ਜਿਹੜੀ ਉਹ ਚਿੜੀ ਆਉਂਦੀ ਨਾ, ਦੇਖੀਂ ਪੂਰਾ ਟਾਈਮ ਉਹਦਾ 7 ਵਜੇ ਦਾ, ਉਹਨੇ ਆ ਜਾਣਾ। ਇਹ ਲਾਏ ਜੀ ਅਸੀਂ ਚਾਰ ਚਿੜੀਆਂ ਦੇ ਘਰ। ਇੱਥੇ ਲਾਵਾਂਗੇ ਦੋ ਫੀਡਰ, ਪਾਣੀ ਵਾਲਾ ਤੇ ਇੱਕ ਚੋਗੇ ਵਾਲਾ ਇੱਥੇ, ਜਦ ਤੱਕ ਪੀਂਘ ਨਹੀਂ ਲਾਉਂਦੇ। ਇਹ ਸਾਡੇ ਘਰੇ ਆ ਗਈ ਆ ਪਹਿਲਾਂ ਹੀ ਇੱਕ ਚਿੜੀ, ਆਹ ਵਾਲੀ। ਇਹ ਲੜਾਕੀ, ਇਹ ਲੜਾਕੀ ਚਿੜੀ ਆ। ਨਹੀਂ, ਮੈਂ ਨਹੀਂ ਖਾਣੀ। ਇਹ ਲੜਦੀ ਬਹੁਤ ਆ ਇਹ। ਲੜ ਕੇ ਆਈ ਆ ਨਾ ਹੁਣ ਵੀ? ਕਿੰਨਾ ਲੜ ਕੇ ਆਈ? ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਵਾਂ ਵਲੌਗ ਬਣਾਉਣ ਲੱਗੇ ਆਂ ਅੱਜ। ਡਰਮ ਖਾਲੀ ਕਰ ਕੁਰ ਕੇ ਬਾਹਰ ਕੱਢਦੇ ਆਂ, ਕਿਉਂਕਿ ਅੱਜ ਨਵੀਂ ਕਣਕ ਆਉਣੀ ਆ ਤੇ ਫਿਰ ਉਹ ਪਾਵਾਂਗੇ ਡਰਮ 'ਚ। ਹੁਣ ਇਹ ਖਾਲੀ ਕਰਕੇ ਧੁੱਪੇ ਕੱਢ ਲਈਏ ਇਹਨੂੰ ਡਰਮ ਨੂੰ। ਇਹ ਇੰਨੀ ਨਿਕਲੀ ਜੀ ਸਾਡੇ ਪੁਰਾਣੀ ਕਣਕ। ਇਹਨੂੰ ਹੋਰ ਰੱਖ ਦਿੰਨੇ ਥੋੜ੍ਹਾ ਧੁੱਪੇ, ਧੁੱਪ ਲਵਾ ਕੇ ਇਹਨਾਂ ਨੂੰ ਫਿਰ ਬੋਰਿਆਂ 'ਚ ਪਾ ਕੇ ਰੱਖ ਲਾਂਗੇ। ਪਹਿਲਾਂ ਇਹ ਭਿਆਵਾਂਗੇ, ਜਿਹੜੀ ਨਵੀਂ ਆ ਉਹ ਪਈ ਰਹੂਗੀ। ਸਾਫ਼ ਕਰਨ ਵਾਲੀ ਆ ਨਾ ਮਨੀ, ਉੱਦਾਂ ਸੁਸਰੀ ਨਹੀਂ ਉੱਦਾਂ ਲੱਗੀ ਆ ਨਾ? ਸੁਸਰੀ ਨਹੀਂ ਗੀ ਉੱਦਾਂ, ਮਿੱਟੀ ਮੁੱਟੀ ਆ। ਹੁਣ ਤਾਂ ਭਾਜੀ ਨੇ ਉੱਦਾਂ ਉਹ ਛਾਨਣਾ ਲਵਾ ਕੇ ਦਿੱਤੀ ਆ ਸਾਫ਼ ਕਰਕੇ। ਮਨੀ, कैसा लग रहा है तुमको ਕਣਕ ਚੱਕ ਕੇ? ਦੇਖ ਲਾ ਤੇਰੀ ਕਿੰਨੀ ਐਕਸਰਸਾਈਜ਼ ਤੇਰੀ ਮੈਂ ਕਰਾਉਣੀ ਹੈ ਨਾ, ਸਹੀ ਕਿ ਨਹੀਂ? ਆਉਣ ਵਾਲੇ ਟਾਈਮ 'ਚ ਤੂੰ ਇਹ ਨਹੀਂ ਕਹੂੰਗਾ ਮੈਂ ਬਹੁਤ ਸੋਹਲ ਬੰਦਾ, ਮੈਂ ਆਹ ਨਹੀਂ ਕਰ ਸਕਦਾ, ਉਹ ਨਹੀਂ ਕਰ ਸਕਦਾ। ਹੈਂ?
ਮੈਂ ਤਾਂ ਹੁਣ ਵੀ ਨਹੀਂ ਕਹਿਣਾ।
ਉਹ ਸਾਡਾ ਕੁੱਤਾ ਆ ਕਣਕ 'ਚ ਵੜਦਾ ਕੁੱਤਾ। ਏ ਚੱਲ ਉੱਧਰ, ਇਹ ਤੇਰੇ ਲਈ ਨਹੀਂ ਰੱਖੀ ਇੱਥੇ। ਚੱਲ ਹੋ ਉੱਧਰ। ਦੇਖਿਓ ਇੱਥੇ ਬਹੂਗੀ। ਇੱਥੇ ਬੈਠ ਜਾ, ਇੱਥੇ ਬਹਿ ਜਾ ਗੁੱਲੂ।
ਹੁਣ ਨਹੀਂ ਬਹਿਣਾ।
ਚੱਲ ਉਹਦੇ ਉੱਤੇ ਬੈਠ ਜਾ, ਚੱਲ ਬੈਠ ਜਾ ਉਹਦੇ ਤੇ, ਕੁਰਸੀ ਤੇ ਬਹਿ ਜਾ।
ਉੱਧਰੋਂ ਬੋਰਾ ਲਿਆ ਕੇ ਦਿਓ ਜਿਹੜਾ ਆਪਾਂ ਆਟੇ ਵਾਲਾ ਹੁੰਦਾ ਹੈ।
ਉਹ ਕੀ ਕਰਨਾ? ਸਿੱਟ ਦੇ, ਹੁਣ ਤਾਂ ਰਹਿ ਹੀ ਥੋੜ੍ਹੀ ਜਿਹੀ ਗਈ ਆ। ਉਹ ਬਹੁਤ ਭਾਰਾ ਹੋ ਜਾਣਾ, ਰਹਿਣ ਦੇ। ਪਗੋ, ਇੱਥੇ ਬਹਿ ਜਾ, ਆ ਜਾ, ਇੱਥੇ ਆ ਜਾ। ਚੱਲ ਇੱਥੇ ਬੈਠ, ਬਹਿ ਜਾ ਇੱਥੇ ਉੱਪਰ ਕੁਰਸੀ ਤੇ। ਧਿਆਨ ਰੱਖ, ਮਨੀ ਕਣਕ ਸਹੀ ਪਾਉਂਦਾ। ਰੱਖ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। 1, 2, 3, ਆ ਦੇ ਬੈਠ ਗਈ। ਹੁਣ ਮਨੀ ਦਾ ਧਿਆਨ ਰੱਖੀਂ। ਉਹ ਖੋਸ। ਪਗੀ, ਪਗੀ, ਧਿਆਨ ਰੱਖੀਂ, ਮਨੀ ਕੰਮ ਚੰਗੀ ਤਰ੍ਹਾਂ ਕਰਦਾ, ਕਣਕ ਚੰਗੀ ਤਰ੍ਹਾਂ ਰੱਖਦਾ। ਓਕੇ, ਓਕੇ, ਠੀਕ ਆ। ਸ਼ਿਕਾਇਤ ਲਾ ਦੀਂ ਜੇ ਕੰਮ ਨਾ ਕਰੂਗਾ। ਅੱਛਾ, ਅੱਜ ਸਾਡੇ ਨਾ ਫਿੰਚ ਬਣਨੇ, ਹੁਣੇ ਹੀ ਦੇਖਿਆ ਮੈਂ ਤਾਂ ਮਨੀ ਨੇ, 5 ਮਿੰਟ ਹੋਏ ਆ। ਜਿਹੜੀ ਬਰਾਊਨ ਫਿੰਚ ਹੈ ਨਾ, ਉਹਨੇ ਐਗ ਦਿੱਤਾ ਇੱਕ, ਤੇ ਉਹ ਉਹਦੇ ਉੱਤੇ ਬੈਠੀ ਆ। ਪਰ ਉਹ ਜਿਹੜੀ ਉਹ ਵਾਈਟ ਆ ਨਾ ਜੀ, ਵਾਈਟ, ਇਹ ਤੋੜਦੀ ਆ ਉਹਨਾਂ ਦੇ ਆਂਡੇ। ਹੁਣ ਸਮਝ ਨਹੀਂ ਲੱਗਦੀ ਵੀ ਜਾਂ ਇੱਕ ਹੋਰ ਪਿੰਜਰੇ 'ਚ ਇਹਨਾਂ ਨੂੰ ਅੱਡ ਅੱਡ ਕਰੀਏ, ਕਿਉਂਕਿ ਨਾ ਉਹ ਜਿਹੜੀ ਚਿੱਟੀ ਚਿੜੀ ਆ, ਉਹ ਤੋੜਦੀ ਆ ਇਹਨਾਂ ਦੇ ਆਂਡੇ। ਉੱਦਾਂ ਤਾਂ ਉਹ ਦੋਨੇ ਉੱਪਰ ਬੈਠੀਆਂ ਹੋਈਆਂ ਉਹਦੇ, ਮੈਂ ਹਿਲਾਉਂਦੀ ਨਹੀਂ। ਮੈਂ ਕਿਹਾ ਜੇ ਉੱਡ ਕੇ ਚਲੇ ਗਈਆਂ ਤੇ ਉਹਨੇ ਤੋੜ ਦੇਣਾ ਆਂਡਾ। ਉਹਦੇ ਆਂਡੇ ਦੇ ਉੱਤੇ ਬੈਠੀ ਹੋਈ ਆ, ਉਹਨੇ ਆਂਡਾ ਦਿੱਤਾ। ਇਹ ਚਿੱਟੀ ਚਿੜੀ ਨੇ ਤੋੜੇ ਸੀ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਦੇ ਆਂਡੇ। ਉਹਦੇ ਲੜ, ਓਹੋ, ਤੋੜ ਹੀ ਦਿੱਤਾ ਆਂਡਾ ਉਹਦੇ, ਟੁੱਟ ਹੀ ਗਿਆ ਉਹਦੇ, ਤੋੜ ਹੀ ਦਿੱਤਾ। ਓਹੋ, ਕੀ ਕੀਤਾ ਇਹਨਾਂ ਨੇ?
ਆਹ ਦੇਖੋ, ਉਹ ਕਿਤੇ ਵਾਈਟ ਨੇ ਤੋੜ ਦਿੱਤਾ ਹੋਣਾ ਤੇ ਉਹ ਫਿਰ ਸਾਰਾ ਹੀ ਤੋੜਤਾ ਦੂਜੀਆਂ ਨੇ। ਬਹੁਤ ਦਿਲ ਦੁਖਦਾ ਜਦੋਂ ਆਂਡੇ ਤੋੜ ਦਿੰਦੀਆਂ ਉਹ। ਹਾਂਜੀ, ਬਣਾਉਣ ਲੱਗ ਪਿਆ ਉਹਦੀ ਸ਼ਰਧਾਈ। ਉਹ ਮੈਂ ਫਰਿੱਜ 'ਚ ਸਮਾਨ ਟਿਕਾ ਲਾਂ, ਬਣਾਓ ਤੁਸੀਂ। ਇਹ ਕੀਤੀ ਸੀ ਜੀ ਫਰਿੱਜ ਸਾਫ਼, ਸਮਾਨ ਇਹਦਾ ਧੋਤਾ ਸੀ। ਕਿੰਨੇ ਕੰਮ ਹੁੰਦੇ ਆ। ਹੁਣ ਇਹਦੇ ਵਿੱਚ ਆਪਾਂ ਟਿਕਾ ਲਈਏ ਸਮਾਨ ਸਾਰਾ, ਫੇਰ ਦਿਖਾਉਂਦੇ ਤੁਹਾਨੂੰ। ਇਹ ਜੀ ਹਜੇ ਮੈਂ ਹੁਣ ਸਮਾਨ ਟਿਕਾਉਣ ਲੱਗੀ, ਲਾ ਲਿਆ। ਫਰਿੱਜ ਸਾਡੀ ਛੋਟੀ ਆ, ਹੁਣ ਇਸ ਗਰਮੀਆਂ 'ਚ ਦੇਖਦੇ ਆਂ, ਚੇਂਜ ਕਰਾ ਲੈਣੀ ਆ। ਇੰਨਾ ਕੁ ਸਮਾਨ ਸੀ, ਮੈਂ ਲਾ ਦਿੱਤਾ ਸਾਰਾ। ਪਾਣੀ ਹਜੇ ਰੱਖੀਦਾ ਨਹੀਂ ਅਸੀਂ, ਕਿਉਂਕਿ ਠੰਡਾ ਪਾਣੀ ਹਜੇ ਪੀਈਦਾ ਨਹੀਂ। ਇਹ ਸਾਰੀ ਨਵੀਂ ਕਣਕ ਆ, ਇੰਨੀ ਕੁ ਪੁਰਾਣੀ ਕਣਕ ਨਿਕਲੀ। ਹਜੇ ਤੱਕ ਤੇ ਇਹਨਾਂ ਵਿੱਚ ਕੋਈ ਗੈਸਟ ਨਹੀਂ ਆਇਆ। ਦੇਖਦੇ ਆ ਕਦੋਂ ਤੱਕ ਆਉਂਦੇ ਆ। ਇਹਨਾਂ ਦੇ ਮੇਰਾ ਜੀ ਕਰਦਾ ਛਿੱਤਰ ਲਾਵਾਂ, ਆਂਡੇ ਦੇ ਦੇ ਤੋੜੀ ਜਾਂਦੇ ਆ। ਕਰਦੇ ਆ ਜੀ ਅੱਜ ਦੇ ਵਲੌਗ the and. Please ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। Bye bye.